ਗੁਰੂ ਨਾਨਕ ਪਦ ਪੰਕਜ ਬੰਦਨ ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ ਗੁਰ ਹਿਰਦੈ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸਕ ਬਿਗਨਨ ਕੇ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼। ਸ੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋ।
ਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ ਪਰਮ ਕਿਰਪਾਲਾ।
ਕਿਰਪਾਲਾ
ਸ੍ਰੀ Guru Gobind Singh ਬਿਸਾ
ਸਾਲਾ
ਤਾਰੋਂ ਤਰਾ ਪਾਰੇ ਪੁਨ ਪੁਨ ਸੀਸਾ ਜੀ ਪੁਨ ਪੁਨ।
ਪੁਨ ਸੀਸਾ
ਬੰਦੋ ਬਾਰ ਬਾਰ ਜਗਦੀਸ਼।
ਸਾ
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ।
ਏ
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਸੋਏ
ਬਿਗਨ ਬਿਨਾਸਨ ਕਹਾਂ ਬੁੱਧ ਪ੍ਰਭ ਤੁਛ ਹਮਾਰੀ। ਵਰਨ ਸਕੈ ਮਹਿਮਾ ਜੋ ਤਿਹਾਰੀ।
ਰੀ
ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ
ਸੁਧਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ ਖਾਨ ਵਜ਼ੀਦਾ ਨਿਕਸ ਕੈ ਆਇਓ ਸਭਾ ਸਥਾਨ। ਬ੍ਰਿੰਦ ਚਮੂਪਤ ਮਿਲ ਗਏ ਬੈਠੇ ਮੇਲ ਮਹਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੀ ਸਾਜੀ ਨਵਾਜੀ ਹੋਈ ਗੁਰੂ ਖਾਲਸਾ ਸਾਧ ਸੰਗਤ ਜੀ। ਸੋ ਹੁਣ ਜੋ ਲੜੀਵਾਰ ਕਥਾ ਚੱਲ ਰਹੀ ਹੈ, ਇਹ ਜੋ ਸਮਾਂ ਪਿਛਲਾ ਬਾਈ ਦਸੰਬਰ ਵੀਹ ਦਸੰਬਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਤੇਰਾਂ ਪੋਹ ਬਾਈ ਦਸੰਬਰ, ਤੇਰਾਂ ਪੋਹ ਸਤਾਈ ਦਸੰਬਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਅੱਠ ਪੋਹ ਬਾਈ ਦਸੰਬਰ ਇਹ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆਪਾਂ ਮਨਾਉਂਦੇ ਹਾਂ। ਉਹਨਾਂ ਦਿਨਾਂ ਤੋਂ ਕਥਾ ਚੱਲੀ ਸੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਲੈ ਕੇ ਤੇ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਤੋਂ ਜੰਗ ਤੇ ਫਿਰ ਕੋਟਲਾ ਨਿਹੰਗ ਖਾਨ ਵਿਖੇ ਭਾਈ ਬਚਿੱਤਰ ਸਿੰਘ ਦੀ ਸ਼ਹੀਦੀ, ਫਿਰ ਚਮਕੌਰ ਸਾਹਿਬ ਵਿਖੇ ਵੱਡੇ ਸਾਹਿਬਜ਼ਾਦਿਆਂ ਤੇ ਚਾਲੀ ਸਿੰਘਾਂ ਦੀ ਸ਼ਹੀਦੀ, ਉਹ ਪ੍ਰਸੰਗ ਆਪਾਂ ਸੁਣਿਆ। ਹੁਣ ਇਸ ਤੋਂ ਅਗਲਾ ਜਿਹੜਾ ਪ੍ਰਸੰਗ ਹੈ ਉਹ ਹੈ ਛੋਟੇ ਸਾਹਿਬਜ਼ਾਦਿਆਂ ਦਾ। ਮਹਾਰਾਜ ਮਾਛੀਵਾੜੇ ਪਹੁੰਚੇ, ਮਾਛੀਵਾੜੇ ਤੋਂ ਕਿਰਪਾਨ ਭੇਟ, ਲੇਗਸਰ ਕਟਾਣਾ, ਕਨੇਚ, ਹੇਹਰੀ, ਹੋਰ ਬਹੁਤ ਸਾਰੇ ਆਲਮਗੀਰ ਆਦਿਕ ਨਗਰਾਂ ਨੂੰ ਤਾਰਦੇ ਹੋਏ ਜਦੋਂ ਲੰਮੇ ਜੱਟਪੁਰੇ ਮਹਾਰਾਜ ਰਾਏ ਕੱਲੇ ਨੂੰ ਜਾ ਕੇ ਮਿਲੇ। ਰਾਏ ਕੱਲੇ ਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਕੋਈ ਸੇਵਾ ਬਖਸ਼ੋ। ਸਤਿਗੁਰੂ ਜੀ ਨੇ ਉਸ ਨੂੰ ਹੁਕਮ ਲਾਇਆ ਵੀ ਸਾਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਜੋ ਜੋ ਉਹਨਾਂ ਦੇ ਵਿਛੜ ਗਏ ਹਨ ਉਹਨਾਂ ਦੀ ਖਬਰ ਕੋਈ ਲੈ ਕੇ ਆਵੇ। ਤੋ ਨੂਰੇ ਮਾਹੀ ਨੂੰ ਭੇਜਿਆ ਸੀ। ਇਹ ਕੱਲ੍ਹ ਆਪਾਂ ਪ੍ਰਸੰਗ ਸੁਣਿਆ ਵੀ ਨੂਰਾ ਮਾਹੀ ਇੱਕ ਤੇਜ਼ ਤੁਰਨ ਵਾਲਾ, ਮੱਝਾਂ ਚਾਰਨ ਵਾਲਾ ਸਿੱਧਾ ਜਿਹਾ ਬੰਦਾ ਸੀ, ਪਰ ਹੈ ਬੜਾ ਹੁਸ਼ਿਆਰ ਸੀ। ਕਿਉਂਕਿ ਸਰਹੰਦ ਘੋੜਸਵਾਰ ਬੰਦਾ ਜਾਏਗਾ ਤੇ ਉਹਦੀ ਉਹਨਾਂ ਨੇ ਪੁੱਛ ਪੜਤਾਲ ਕਰਨੀ ਹੈ, ਕੌਣ ਹੈ, ਕਿੱਥੋਂ ਆਇਆ, ਕਿਉਂ ਆਇਆ, ਕੀ ਕੰਮ ਹੈ। ਜੇ ਕੋਈ ਬੰਦਾ ਰੁਲਿਆ ਖੁਲਿਆ ਜਾਂ ਸਿੱਧਾ ਜਿਹਾ ਪੈਦਲ ਜਾਏਗਾ ਤੇ ਉਹਦੇ ਤੇ ਕੋਈ ਸ਼ੱਕ ਨਹੀਂ ਕਰੇਗਾ। ਨੂਰੇ ਮਾਹੀ ਨੂੰ ਭੇਜਿਆ। ਗੁਰੂ ਸਾਹਿਬ ਜੀ ਦੇ ਕੋਲੋਂ ਆਗਿਆ ਲੈ ਕੇ ਨੂਰਾ ਮਾਹੀ ਤੁਰ ਗਿਆ। ਦੁਪਹਿਰ ਵੇਲੇ ਗੁਰੂ ਜੀ ਪੁੱਛਦੇ ਨੇ, ਰਾਏ ਕੱਲਾ, ਤੇਰਾ ਬੰਦਾ ਅਜੇ ਤਾਈਂ ਖਬਰ ਲੈ ਕੇ ਕਿਉਂ ਨਹੀਂ ਆਇਆ? ਰਾਇਆ ਕੱਲਾ ਕਹਿੰਦਾ, ਮਹਾਰਾਜ ਜੀ ਮੇਰਾ ਬੰਦਾ ਅੱਜ ਕਿਵੇਂ ਖਬਰ ਲੈ ਆਵੇਗਾ, ਅਜੇ ਤਾਂ ਸ਼ਾਮ ਤੱਕ ਉਹਨੇ ਸਰਹੰਦ ਪਹੁੰਚਣਾ ਹੈ, ਚਾਲੀ ਕੋਹ ਦਾ ਪਿੰਡ ਆ, ਜਾਣਾ ਚਾਲੀ ਕੋਹ ਆਉਣਾ, ਅੱਸੀ ਕੋਹ ਸਫ਼ਰ ਮਹਾਰਾਜ ਇੱਕ ਦਿਨ 'ਚ ਥੋੜ੍ਹਾ ਹੁੰਦਾ। ਤੋ ਅੱਜ ਤਾਂ ਉਹ ਮਸੀਂ ਉੱਥੇ ਸਰਹੰਦ ਜਾਏਗਾ, ਕੱਲ੍ਹ ਨੂੰ ਜਾਂ ਪਰਸੋਂ ਨੂੰ ਆਏਗਾ। ਗੁਰੂ ਸਾਹਿਬ ਉਹਦੀ ਗੱਲ ਟਾਲ ਗਏ।
ਫਿਰ ਦੂਜੀ ਵਾਰੀ ਦੁਪਹਿਰ ਨੂੰ ਫਿਰ ਪੁੱਛਿਆ, ਰਾਏ ਕੱਲਾ ਤੇਰਾ ਬੰਦਾ ਆਇਆ ਨਹੀਂ, ਦਰਖਤ ਤੇ ਚੜ੍ਹ ਕੇ ਦੇਖੋ ਕਿੰਨੀ ਕੁ ਦੂਰ ਹੈ। ਰਾਏ ਕੱਲੇ ਨੇ ਫਿਰ ਬੇਨਤੀ ਕੀਤੀ, ਮਹਾਰਾਜ ਅੱਜ ਨਹੀਂ ਉਹਨੇ ਆਉਣਾ, ਉਹ ਤਾਂ ਪਰਸੋਂ ਤੱਕ, ਕੱਲ੍ਹ ਸ਼ਾਮ ਤੱਕ ਜਾਂ ਪਰਸੋਂ ਤੱਕ ਪਹੁੰਚੇਗਾ, ਇੰਨਾ ਟਾਈਮ ਲੱਗ ਜਾਂਦਾ ਸਰਹੰਦ ਜਾਣ ਆਉਣ ਤੇ। ਮਹਾਰਾਜ ਫੇਰ ਗੱਲ ਟਾਲ ਕੇ ਹੋਰ ਗੱਲਾਂ ਕਰਨ ਲੱਗ ਪਏ। ਤੀਜੀ ਵਾਰ ਸ਼ਾਮ ਦੇ ਕੋਈ ਚਾਰ ਪੰਜ ਵਜੇ ਪੁੱਛਦੇ ਨੇ, ਰਾਏ ਕੱਲਾ ਹੱਦ ਹੋ ਗਈ, ਤੇਰਾ ਬੰਦਾ ਆਇਆ ਹੀ ਨਹੀਂ, ਦਰਖਤ ਤੇ ਚੜ੍ਹ ਕੇ ਦੇਖ ਤਾਂ ਸਹੀ ਕਿੰਨੀ ਕੁ ਦੂਰ ਹੈ। ਰਾਏ ਕੱਲੇ ਨੇ ਸੋਚਿਆ ਵੀ ਮਹਾਂਪੁਰਸ਼ ਹਨ ਤੇ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਂਦੇ ਹੈ, ਤੋ ਕੀ ਹਰਜ ਹੈ, ਦੇਖ ਲੈਂਦੇ ਹਾਂ। ਇੱਕ ਬੰਦੇ ਨੂੰ ਕਿਹਾ ਉੱਪਰ ਚੜ੍ਹ, ਉਹ ਜੰਡ ਤੇ ਚੜ੍ਹ ਕੇ ਦੇਖਣ ਲੱਗਾ, ਸਾਹਮਣੇ ਉਹ ਨੂਰਾ ਮਾਹੀ ਦਿਸ ਪਿਆ। ਕਹਿੰਦਾ ਜੀ ਉਹ ਆ ਗਿਆ। ਸਾਰੇ ਹੈਰਾਨ ਸਨ ਵੀ ਨੂਰਾ ਮਾਹੀ ਸਵੇਰੇ ਗਿਆ ਤੇ ਹੁਣ ਆ ਕਿਵੇਂ ਗਿਆ, ਰਸਤੇ 'ਚ ਉਹਨਾਂ ਵਾਪਸ ਮੁੜ ਆਇਆ ਹੋਵੇ। ਪਰ ਨੂਰੇ ਨੇ ਆ ਕੇ ਰੋ ਰੋ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਵਿਥਿਆ ਜੋ ਸੁਣਾਈ ਹੈ, ਉਹ ਸੁਣ ਕੇ ਸਾਰੇ ਹੈਰਾਨ ਵੀ ਹਨ ਵੀ ਇਹ ਸਾਰੇ ਸਫ਼ਰ ਨੂੰ ਇੰਨੀ ਛੇਤੀ ਕਿਵੇਂ ਤੈਅ ਕਰ ਆਇਆ ਤੇ ਕਿਵੇਂ ਆ ਕੇ ਦੱਸ ਰਿਹਾ।